ਮੈਂ Surjit Singh Bajakhana Brisbane Australia ਤੋਂ ਆਪਣੇ Surjit Bajakhana YouTube channel ਨਾਲ ਜੁੜਨ ਵਾਲੇ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਅੱਜ ਤੁਹਾਨੂੰ ਬ੍ਰਿਸਬੇਨ ਸਿਟੀ ਦੇ ਕੁਝ ਨਜ਼ਾਰੇ ਦਿਖਾਉਂਦੇ ਹਾਂ। ਆਓ ਤੇ ਦੇਖ ਸਕਦੇ ਹੋ ਆਹ ਸਟੋਰੀ ਬ੍ਰਿਜ ਤੇ ਥੱਲੇ ਖੜੇ ਹਾਂ ਆਪਾਂ। ਸ਼ਾਮ ਹੋ ਚੱਲੀ ਆ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਚ ਰਹੋ, ਇਹੀ ਦੁਆਵਾਂ ਕਰਦੇ ਹਾਂ। ਇਹ ਮੇਲਾ ਚਾਰ ਘੜੀਆਂ, ਹੱਸ ਖੇਡ ਕੇ ਜੀ ਲਓ। ਦੇਖੋ ਤੁਹਾਨੂੰ ਦਿਖਾਉਣਾ ਆਹ ਸਟੋਰੀ ਬ੍ਰਿਜ, ਸਾਡੇ ਬ੍ਰਿਸਬੇਨ ਦਾ ਬਹੁਤ ਹੀ ਮਸ਼ਹੂਰ ਬ੍ਰਿਜ। ਕੈਟਾਂ ਆਪਣੇ ਅੱਡੇ 'ਤੇ ਖੜ੍ਹ ਗਈਆਂ ਆ ਕੇ, ਕਿਸ਼ਤੀਆਂ ਕਹਿ ਲਓ। ਅੱਜ ਦੀ ਇਹ ਵੀਡੀਓ ਆਪਣੇ Surjit Bajakhana YouTube channel ਤੇ ਦੇਖਣ ਲਈ ਸਮੁੱਚੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਿਹਾ ਕਰੋ, ਵਸਦੇ ਰਿਹਾ ਕਰੋ, ਹੱਸਦੇ ਵਸਦੇ ਰਹੋ, ਜ਼ਿੰਦਗੀ ਇਹੀ ਆ। ਜੇ ਕੋਈ ਸੁਝਾਅ ਵਿਚਾਰ ਹੁੰਦੇ ਆ ਜ਼ਰੂਰ ਦੱਸਿਆ ਕਰੋ, ਕਮੀਆਂ ਪੇਸ਼ੀਆਂ ਜ਼ਰੂਰ ਦੱਸਿਆ ਕਰੋ। ਜੇ ਵੀਡੀਓ ਚੰਗੀਆਂ ਲੱਗਦੀਆਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪ ਤੁਹਾਡੇ ਸਾਰਿਆਂ ਤੋਂ ਪੂਰਨ ਸਹਿਯੋਗ ਦੀ ਆਸ ਰੱਖਦਾ। ਤੇ ਅੱਜ ਫੇਰ Surjit Bajakhana YouTube channel ਨਾਲ ਜੁੜਨ ਲਈ ਸਾਰਿਆਂ ਦਾ ਧੰਨਵਾਦ। ਧੰਨਵਾਦ ਜੀ।